ਜਿਵੇਂ ਕਿ ਪਿਛਲੀ ਵੀਡੀਓ 'ਚ ਦੇਖਿਆ ਡੇਢ ਵਜੇ ਆਏ ਸੀਗੇ, ਸਾਢੇ ਪੰਜ ਵਜੇ ਇਹਨੇ ਫੇਟ ਆਤਾ। ਕਹਿੰਦੀ ਮੈਨੂੰ ਤਾਂ ਯਾਰ ਚੱਕਰ ਆਈ ਜਾਂਦੇ ਆ। ਮੈਂ ਕਿਹਾ ਹਾਇਓ ਬਾਬਾ, ਤੂੰ ਤਾਂ ਰੇਲ ਗੱਡੀ ਦਾ ਇੰਜਣ ਆ, ਤੇਰੇ 'ਚ ਫਲਟ ਪੈ ਗਿਆ ਤਾਂ ਰੇਲ ਗੱਡੀ ਖਰਜੂ। ਮੈਂ ਚਾਵਾਂ ਚੂਵਾਂ ਆਪੇ ਠੰਡੀਆਂ ਕਰ ਦੂੰ, ਤੂੰ ਥੋੜ੍ਹਾ ਜਿਹਾ ਆਰਾਮ ਕਰ ਲਾ। ਦੋ ਗਲਾਸ ਪਾਣੀ ਦੇ ਗਰਮ ਕਰਕੇ ਪੀਤੇ। ਉਸ ਤੋਂ ਬਾਅਦ ਨਿੱਕੀ ਨੇ ਲੇਰ ਮਾਰਤੀ ਲੇ, ਕਹਿੰਦੀ ਮੇਰੀਆਂ ਵੀ ਪਜਾਮੀਆਂ ਪਜੂਮੀਆਂ ਬਦਲ ਦੋ ਯਾਰ, ਵੀ ਗਿੱਲੇ ਹੋਏ ਪਏ ਆ। ਇਹਨਾਂ ਨੂੰ ਸਕੂਲ ਲਈ ਕਰ ਲਿਆ ਤਿਆਰ। ਨਿੱਕੀ ਨੇ ਪਾ ਲਿਆ ਕਲੇਸ਼, ਕਹਿੰਦੀ ਮੈਨੂੰ ਵੀ ਬੂਟ ਲੈ ਕੇ ਦਿਓ। ਮੈਂ ਕਿਹਾ ਪੁੱਤ ਉਹਦੇ ਨਿੱਕੀ ਦੇ ਬੂਟ ਟੁੱਟੇ ਸੀਗੇ। ਲਓ ਜੀ, ਇਹ ਕਹਿੰਦਾ ਮੈਂ ਵੀ ਨਾਲ ਜਾਣਾ ਯਾਰ, ਮੈਨੂੰ ਇਹ ਅੰਗ ਪ੍ਰਦਰਸ਼ਨ ਕਰਦਾ ਫਿਰਦਾ ਸੀ। ਮੈਂ ਕਿਹਾ ਪਹਿਲਾਂ ਪਜਾਮੀ ਤੇ ਪੈਰਾਂ 'ਚ ਚੱਪਲਾਂ ਚੁੱਪਲਾਂ ਪਾ ਲਾ। ਕਹਿੰਦਾ ਚੱਪਲਾਂ ਤਾਂ ਪਾਪਾ ਮੇਰੀਆਂ ਗਿੱਲੀਆਂ ਯਾਰ। ਮੈਂ ਕਿਹਾ ਕੋਈ ਨਾ, ਤੂੰ ਐਵੇਂ ਹੀ ਪਾ ਲਾ। ਕਹਿੰਦਾ ਨਾ ਯਾਰ, ਤਾਂ ਕਹਿੰਦਾ ਸੁਕਾ ਕੇ ਪਾਉਣਗੇ। ਐਡਾ ਹਰਾਮੀ ਬੰਦਾ ਇਹ। ਚੱਪਲਾਂ ਸੁਕਾ ਕੇ ਪਾਈਆਂ। ਚਲੋ ਜੀ, ਇਹ ਕਹਿੰਦਾ ਮੈਨੂੰ ਵੀ ਨਾਲ ਲੈ ਕੇ ਚੱਲੋ। ਇਹ ਵੀ ਮਾਵਾਂ ਧੀਆਂ ਮਾੜਾ ਜਿਹਾ ਹੋ ਗਈਆਂ ਸੀਗੀਆਂ ਕਾਇਮ, ਇਹਨਾਂ ਨੂੰ ਵੀ ਬਾਹਰ ਦੀ ਹਵਾ ਲਵਾ ਕੇ। ਲਓ ਜੀ, ਅਸੀਂ ਗਲੀ 'ਚ ਖੜ੍ਹ ਕੇ ਮਾਰਿਆ ਇੱਕ ਨਿੱਕਾ ਜਿਹਾ ਪੋਜ। ਮੈਂ ਕਿਹਾ ਆਜੋ ਪੁੱਤ, ਆਪਾਂ ਫੋਟੋ ਖਿੱਚਦੇ ਹਾਂ। ਇਹ ਖਾਣ ਲਈ ਚੀਜ਼ ਲਿਆਈਆਂ ਸੀ ਤੇ ਉਹ ਜਦੋਂ ਵੀ ਦੁਕਾਨ 'ਤੇ ਜਾਂਦਾ ਨਾਲ ਆਪਦੇ ਬੋਲ ਚੱਕ ਲਿਆਉਂਦਾ। ਪਤਾ ਨਹੀਂ ਇਹਨੇ ਘਰੇ ਬੋਲਾਂ ਦੀ ਸੇਲ ਲਾਉਣੀ ਹੈ। ਆਪਦਾ ਰਾਸ਼ਨ ਲੈ ਕੇ ਪਾਤਾ ਪੈ ਗਿਆ ਡੰਡੀ। ਆ ਮੇਰਾ ਦੋਸਤ ਆ ਬਚਪਨ ਦਾ ਹੀ, ਵੈਨ ਵਾਲਾ ਵੀ ਇਹਦੇ ਮੁੰਡੇ ਨੇ ਮਾਰਿਆ ਸੀਗਾ ਇਹਨੂੰ। ਮੈਂ ਆਖਿਆ ਯਾਰ ਕੁੜੀਆਂ ਦੇ ਨਾ ਮਾਰ ਦਿਆ ਕਰ। ਉਹ ਬੈਠਾ ਹੁਣ ਚੁੱਪ ਕਰਿਆ, ਇਹਨੂੰ ਪਤਾ ਸੀ ਮੈਨੂੰ ਗਾਲਾਂ ਪੈਣਗੀਆਂ। ਘਰੇ ਆ ਕੇ ਖਾਧੀ ਮੀਲ ਤੇ ਮੇਰੇ ਜਬਾੜਿਆਂ 'ਚ ਫਸ ਗਿਆ ਸੀਗਾ ਸੇਬ ਦਾ ਛਿਲਕਾ। ਇਹ ਕਹਿੰਦੀ ਯਾਰ ਐਂ ਜੇ ਸਾਪਾ ਕਾਹਤੋਂ ਲੈਂਦੇ ਆ, ਕੀ ਬਣੇ ਫਿਰਦੇ ਆ ਤੁਸੀਂ। ਲਓ ਜੀ, ਉਸ ਤੋਂ ਬਾਅਦ ਆਪਾਂ ਖੈਂਚਤਾ ਮੋਟਰਸਾਈਕਲ ਜਿੰਮ ਵੱਲ ਨੂੰ। ਜਿੰਮ ਵੱਲ ਜਾਂਦਿਆਂ ਜਾਂਦਿਆਂ ਲਓ ਜੀ ਆਪਾਂ ਪਹੁੰਚ ਗਏ ਸੀਗੇ ਟਿਕਾਣੇ ਤੇ। ਆ ਮੇਰੇ ਜਿੰਮ ਦੇ ਜੋੜੀਦਾਰ, ਇੱਥੇ ਆ ਕੇ ਵੱਖਰੀ ਜਿਹੀ ਫੀਲਿੰਗ ਆਉਣ ਲੱਗ ਪੈਂਦੀ ਆ। ਜਿੰਮ 'ਚ ਐਂਟਰ ਹੁੰਦਿਆਂ ਹੀ ਇਹਨੂੰ ਕਰਿਆ ਹੈਂਡਸ਼ੇਕ। ਸ਼ੁਕਰ ਹੈ ਇਹਨੇ ਅੱਜ ਫੇਰ ਕਲੋਜ਼ ਅਪ ਦੀ ਮਸ਼ਹੂਰੀ ਦਿੱਤੀ ਆ, ਨਹੀਂ ਤਾਂ ਪਤੰਦਰ ਮੱਥੇ ਤੇ ਤਿਉੜੀਆਂ ਪਾਈ ਰੱਖਦਾ ਕਿਲਵਿਸ਼ ਵਾਂਗੂ। ਲਓ ਜੀ, ਆਪਣੇ ਪੂਲ 'ਚ ਹੋ ਗਿਆ ਜੀ ਪਾਣੀ ਖਤਮ। ਆਹ ਦੇਖ ਲਓ ਹੁਣ, ਇਹ ਮੇਰਾ ਯਾਰ ਬੇਲੀ ਹਰ ਵੇਲੇ ਮਜ਼ਾਕ ਕਰਦਾ ਰਹਿੰਦਾ ਕੌਫੀ ਪੀ ਕੇ। ਤੇ ਲਓ ਜੀ, ਟ੍ਰੇਨਰ ਦੀ ਵੀ ਸੁਣ ਲਓ ਕੀ ਕਹਿੰਦਾ।
ਸਤਿ ਸ੍ਰੀ ਅਕਾਲ, ਸਾਡੀ ਵੀ ਸਟੋਰੀ ਸਟੋਰੀ ਪਾ ਦਿਓ ਕਿਤੇ।
ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਬਾਬੇ ਨੇ ਮਿਹਰ ਚਾਹੀ ਤਾਂ ਆਪਾਂ ਜਿਹੜੇ ਤੇਰੇ ਬੋਲ ਆ ਇਹ ਵੀ ਪੂਰੇ ਹੋਣਗੇ। ਆ ਮੇਰਾ ਕੈਮਰਾਮੈਨ, ਇਹ ਵੀ ਬੰਦਾ ਚੰਗਾ ਲਿਫਟਰ ਬਣਨ ਨੂੰ ਤਿਆਰ ਹੈ, ਇਹ ਵੀ ਤਿਆਰੀ ਕਰ ਰਿਹਾ ਕਿਸੇ ਚੀਜ਼ ਦੀ। ਉਸ ਤੋਂ ਬਾਅਦ ਲਓ ਜੀ ਆਪਾਂ ਕੈਮਰਾ ਫਿੱਟ ਕਰਿਆ ਸੀ ਤੇ ਆ ਬਾਈ ਜੀ ਨੂੰ ਪਤਾ ਨਹੀਂ ਸੀ ਵੀਡੀਓ ਚੱਲ ਰਹੀ ਆ। ਮੈਂ ਕਿਹਾ ਜੀ ਹਟ ਜਾਓ ਪਾਸੇ, ਬਾਡੀ ਆਏਂ ਨਹੀਂ ਬਣਦੀ, ਪਿਛਵਾੜੇ ਤੇ ਟੀਕੇ ਠੋਕਣੇ ਪੈਣੇ ਆ, ਜਿਹੜੇ ਕਿ ਆਪਣੇ ਕੋਲ ਇੰਨੇ ਪੈਸੇ ਹੈ ਨਹੀਂਗੇ। ਉਸ ਤੋਂ ਬਾਅਦ ਬਾਡੀ ਨੂੰ ਵਾਰਮ ਅਪ ਕਰਨੇ ਹਾਸੇ ਠੱਠੇ ਨਾਲ, ਚਲੋ ਵੱਖਰੀ ਗੱਲ ਆ। ਚਿਨ ਅਪ ਮੈਂ ਲਾਏ, ਕਦੇ ਕਦੇ ਮੈਨੂੰ ਯਾਦ ਆਉਂਦਾ ਮੈਂ ਬਿਨਾਂ ਬਾਡੀ ਬਿਨਾਂ ਹੈਲਪ ਤੋਂ ਲਾਉਂਦਾ ਹੁੰਦਾ ਸੀ। ਇਹ ਲਾਉਣੇ ਆਪਾਂ ਬੈਕ ਤੇ ਬਾਈਸੈਪ ਦੀ ਐਕਸਰਸਾਈਜ਼। ਬਾਹਲਾ weight ਨਹੀਂ ਲਾਉਂਦੇ ਕਿਉਂਕਿ ਆਪਾਂ ਫੈਟ ਲਾਸ ਕਰ ਰਹੇ ਹਾਂ। ਫੈਟ ਲਾਸ ਦਾ ਮਤਲਬ ਇਹ ਆਪਣਾ ਮਿੱਠਾ ਤੇ ਕਾਰਬ ਆਪਾਂ ਲੋ ਕਰਿਆ, ਮਿੱਠਾ ਜਮਾਂ ਹੀ ਬੰਦ ਕਰਿਆ। ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹੀ ਆ ਵੀ ਬੰਦਾ ਮੇਰੇ ਨਾਲ ਦਾ ਛੋਟੇ ਜਿਹੇ ਹੁੰਦੇ ਸੀ, ਸੁੱਕੜੇ ਜਿਹੇ ਹੁੰਦੇ ਸੀ, ਇਹ ਵੀ ਚੰਗੇ ਡੋਲੇ ਡੂਲੇ ਫੁਲਾਈ ਬੈਠਾ। ਵਾਹਵਾ ਸਾਰਾ ਹੈਵੀ weight ਲਾਉਣ ਤੋਂ ਬਾਅਦ ਆਪਾਂ ਡੈੱਡ ਲਿਫਟ ਲਾ ਕੇ ਬਾਈਸੈਪ ਕਰਦੇ ਹਾਂ ਪੰਪ। ਇਹ ਹੌਲੇ weight ਵਾਲੀ ਐਕਸਰਸਾਈਜ਼ ਹੈ, ਇਹਦੇ ਨਾਲ ਹੌਲਾ ਹੀ ਲੱਗਦਾ। ਲਓ ਜੀ, ਬਾਰਬਲ ਤੇ ਬਾਅਦ ਰੋਪ ਲਾਇਆ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਹੈ, ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਲਓ ਜੀ, ਆਪਾਂ ਮਾਰ ਕੇ ਪੋਜ ਕਰਦੇ ਹਾਂ ਵੀਡੀਓ ਖਤਮ। Thank.